ਤੁਸੀਂ ਜਾਓ, ਤੁਸੀਂ ਟੇਕੋ ਮੱਥਾ, ਮੇਰੀ ਤੁਹਾਡੇ ਰੱਬ ਨਾਲ ਨਹੀਂ ਬਣਦੀ।
ਤੈਨੂੰ ਤੇ ਪਤਾ ਹੀ ਏ ਵੀ ਤੇਰੇ ਘਰ ਵਾਲੇ ਨੂੰ ਨਾ 2 ਸਾਲ ਹੋ ਗਏ ਨੇ ਬਾਹਰ ਗਏ ਨੂੰ, ਤੇ ਉਹਨੇ ਹੁਣ ਤੱਕ 1 ਰੁਪਈਆ ਵੀ ਨਹੀਂ ਮੈਨੂੰ ਭੇਜਿਆ। ਤੇ ਉੱਤੋਂ ਉਹਦੇ ਦੋਸਤ ਦਾ ਫੋਨ ਆਇਆ ਹੈ ਵੀ ਭਾਜੀ ਨੇ ਨਾ ਬਾਹਰ ਜਾ ਕੇ ਗੋਰੀ ਨਾਲ ਵਿਆਹ ਕਰਾ ਲਿਆ ਹੈ।
ਨਾ ਤੁਹਾਨੂੰ ਬੜਾ ਗਰੀਬਾਂ ਦਾ ਹੇਜ ਆਉਂਦਾ ਹੈ। ਨਾ ਫੇਰ ਕੀ ਹੋ ਗਿਆ ਜੇ ਗਿੱਲੀ ਹੋ ਕੇ ਆ ਜਾਊਗੀ? ਇੱਥੇ ਮੇਰੇ ਸੂਟ ਪਏ ਨੇ, ਆ ਕੇ ਬਦਲ ਲੂਗੀ। ਇਹ ਤਾਂ ਸਭ ਨਾ ਨਾ ਕੰਮ ਕਰਨ ਦੇ ਬਹਾਨੇ ਹੁੰਦੇ ਆ।
तेरी माँ ना होगी, करण अर्जुन ही हो गए। मेरे करण अर्जुन आएंगे। चलो धुड़की मारो जाके।
ਚਲੋ ਠੀਕ ਹੈ, ਇੱਦਾਂ ਕਰ ਲਾਂਗੇ। ਮੈਂ ਸਾਰੀ ਰਿਪੋਰਟਾਂ ਦੇਖ ਕੇ ਫਿਰ ਤੁਹਾਨੂੰ ਰਿਵਰਟ ਕਰਦਾ। ਓਕੇ ਜੀ। ਜੈਸਮੀਨ, ਇੱਕ ਗਲਾਸ ਪਾਣੀ ਦਿਓ। ਜੈਸਮੀਨ, ਬੈਠੋ, ਇੱਧਰ ਬੈਠੋ। ਕੀ ਗੱਲ, ਕੁਝ ਸੋਚਦੇ ਪਏ ਹੋ? ਕੀ ਚੱਲਦਾ ਪਿਆ ਦਿਮਾਗ 'ਚ?
ਵੀਰੇ, ਮੈਂ ਸੋਚਦੀ ਪਈ ਹਾਂ ਕਿ ਮੈਨੂੰ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ। ਦੱਸਣ ਲੱਗਿਆਂ ਸ਼ਰਮ ਜਿਹੀ ਵੀ ਆਉਂਦੀ ਪਈ ਹੈ, ਪਰ ਜਦੋਂ ਗੱਲ ਮੇਰੇ ਬੱਚੇ 'ਤੇ ਆਉਂਦੀ ਹੈ ਨਾ, ਤੇ ਦਿਲ ਕਰਦਾ ਪਿਆ ਕਿ ਤੁਹਾਡੇ ਨਾਲ ਗੱਲ ਕਰ ਹੀ ਦੇਵਾਂ।
ਜੈਸਮੀਨ, ਦੁਨੀਆ ਤੇ ਕੰਮ ਹੋਰ ਵੀ ਬਥੇਰੇ ਨੇ ਤੇ ਕਈ ਲੋਕਾਂ ਦੀ ਇਹ ਸੋਚ ਆ ਵੀ ਘਰਾਂ ਦੇ ਵਿੱਚ ਕੰਮ ਕਰਨਾ ਨਾ ਛੋਟਾ ਕੰਮ ਆ। ਐਦਾਂ ਦਾ ਕੁਝ ਨਹੀਂ ਹੈਗਾ। ਮਜਬੂਰੀ ਹੁੰਦੀ ਹੈ ਜੋ ਸਭ ਕੁਝ ਕਰਾਉਂਦੀ ਹੈ। ਤੁਹਾਡੀ ਵੀ ਕੋਈ ਨਾ ਕੋਈ ਮਜਬੂਰੀ ਹੋਣੀ ਹੈ। ਤੁਸੀਂ ਫਿਕਰ ਨਾ ਕਰੋ, ਗੱਲ ਦੱਸੋ ਕੀ ਗੱਲ ਹੈ?
ਅੱਜ ਨਾ ਮੇਰੇ ਵੱਡੇ ਬੇਟੇ ਦਾ ਨਾ ਜਨਮ ਦਿਨ ਹੈ ਤੇ ਮੇਰੇ ਕੋਲ ਉਹਨੂੰ ਦੇਣ ਵਾਸਤੇ ਕੁਛ ਵੀ ਨਹੀਂ ਹੈ। ਮੈਂ ਕਹਿੰਦੀ ਸੀ ਉਹਦੇ ਵਾਸਤੇ ਇੱਕ ਕੇਕ ਹੀ ਲੈ ਜਾਂਦੀ। ਮੈਨੂੰ 200 ਰੁਪਈਆ ਦੇ ਦੋਗੇ?
200 ਰੁਪਏ? ਉਹ 200 ਦੀ ਕਿਹੜੀ ਗੱਲ ਹੈ? 200 ਛੱਡੋ, ਤੁਸੀਂ 500 ਲੈ ਜਾਓ। ਤੇ ਆਹ ਗੱਲ ਕਰਨ ਲੱਗੇ ਇੰਨੇ ਘਬਰਾਉਂਦੇ ਕਿਉਂ ਪਏ ਹੋ? ਉਹ ਤੁਸੀਂ ਇਹਦੀ ਟੈਨਸ਼ਨ ਨਾ ਲਓ, ਇਹ ਦਿਲ ਦੀ ਮਾੜੀ ਨਹੀਂ ਹੈਗੀ ਐ, ਬਸ ਮੂੰਹ 'ਚ ਜੋ ਆਂਦਾ ਉਹ ਬੋਲ ਦਿੰਦੀ ਆ। ਇੱਕ ਕੰਮ ਕਰੋ, ਆ ਲਓ, ਆ ਰੱਖੋ 500 ਰੁਪਇਆ। ਇੱਕ ਤਾਂ ਕੇਕ ਲੈ ਜਿਓ, ਨਾਲ ਬੱਚੇ ਵਾਸਤੇ ਨਾ ਥੋੜਾ ਬਹੁਤਾ ਖਾਣ ਪੀਣ ਦਾ ਸਮਾਨ ਲੈ ਜਿਓ। ਇਕੱਲੇ ਕੇਕ ਨਾਲ ਵੀ ਬੱਚੇ ਖੁਸ਼ ਨਹੀਂ ਹੁੰਦੇ ਅੱਜ ਕੱਲ੍ਹ। ਸਾਲ 'ਚ ਇੱਕ ਦਿਨ ਤਾਂ ਬੱਚੇ ਦਾ ਜਨਮ ਦਿਨ ਆਉਂਦਾ, ਜੇ ਉਸ ਦਿਨ ਵੀ ਆਪਾਂ ਬੱਚੇ ਨੂੰ ਖੁਸ਼ ਨਹੀਂ ਕੀਤਾ, ਫਿਰ ਸਾਡੇ ਕਮਾਉਣ ਦਾ ਕੀ ਫਾਇਦਾ? ਆ ਫੜੋ ਪੈਸੇ। ਉਹ ਘਬਰਾਓ ਨਾ, ਫੜ ਲਓ, ਫੜੋ।
ਜੈਸਮਿਨ!
ਨਾ ਕੀ ਗੱਲ, ਖੜੀ ਹੋ, ਕਿਤੋਂ ਪੁੱਛ ਕੇ ਸੋਫੇ ਤੇ ਬੈਠੀ ਐ? ਤੈਨੂੰ ਪਤਾ ਤੇਰੀ ਜਗ੍ਹਾ ਉਹ ਹੈ, ਚੱਲ ਉਧਰ।
ਰੂਪਾਲੀ, ਤੂੰ ਨਾ ਗੁੱਸੇ 'ਚ ਕੁਝ ਜ਼ਿਆਦਾ ਹੀ ਕਰ ਜਾਂਦੀ ਐ, ਤੈਨੂੰ ਪਤਾ ਨਹੀਂ ਲੱਗਦਾ ਕੀ ਕਹਿਣਾ ਚਾਹੀਦਾ, ਕੀ ਨਹੀਂ ਕਹਿਣਾ ਚਾਹੀਦਾ। ਓਏ, ਉਹ ਵੀ ਇੱਕ ਇਨਸਾਨ ਆ, ਜੋ ਇੱਧਰ ਬਹਿ ਗਈ ਤੇ ਫਿਰ ਕੀ ਹੋ ਗਿਆ? ਐਦਾਂ ਨਹੀਂ ਕਰੀਦਾ ਹੁੰਦਾ।
ਮੇਰੀ ਸੁਣ ਲਓ ਗੱਲ, ਅਗਲੀ ਨੇ 2 ਘੰਟੇ ਕੰਮ ਕਰਨ ਆਉਣਾ, 2 ਘੰਟੇ ਕੰਮ ਕਰਕੇ ਚੱਲ ਜਾਣਾ। ਤੁਸੀਂ ਸਾਰੀ ਉਮਰ ਮੇਰੇ ਨਾਲ ਹੀ ਕੱਢਣੀ ਹੈ, ਉਹਦੇ ਸਾਹਮਣੇ ਨਾ ਕਲੇਸ਼ ਕਰਨ ਦੀ ਲੋੜ ਨਹੀਂ ਹੈਗੀ ਮੇਰੇ ਨਾਲ।
ਰਹਿਣ ਦਿਓ ਭਾਜੀ, ਦੀਦੀ ਨੂੰ ਕੁਛ ਨਾ ਕਹੋ, ਕੋਈ ਗੱਲ ਨਹੀਂ, ਮੈਂ ਚਲੀ ਜਾਂਦੀ ਹਾਂ।
ਆਹੋ, ਪਹਿਲਾਂ ਕਲੇਸ਼ ਪਵਾ ਦਿੰਨੀ ਆ ਸਾਡੇ ਦੋਨਾਂ 'ਚ, ਫੇਰ ਕਹਿੰਨੀ ਆ ਮੈਂ ਚੱਲ ਜਾਨੀ ਆ। ਚੱਲ ਜਾ, ਦਫਾ ਹੋ।
ਇੱਕ ਮਿੰਟ ਰੁਕੋ, ਆਪਣੇ ਪੈਸੇ ਲੈ ਕੇ ਜਾਓ।
ਇੱਕ ਮਿੰਟ, ਆ 500 ਕਾਹਦਾ? ਇਹਦੀ ਤਨਖਾਹ ਨੂੰ ਤਾਂ ਹਜੇ ਟਾਈਮ ਹੈ ਤੇ ਤੁਸੀਂ ਪਹਿਲਾਂ ਹੀ ਪੈਸੇ ਦੇਈ ਜਾਂਦੇ ਹੋ। ਨਾਲੇ ਤੁਸੀਂ ਪਿਛਲੀ ਵਾਰੀ ਵੀ ਕੰਮ ਵਾਲੀ ਨੂੰ ਉਧਾਰ ਦਿੱਤੇ ਸੀ, ਉਹ ਅਗਲੀ ਲੈ ਕੇ ਭੱਜ ਗਈ।
ਰੂਪਾਲੀ, ਹਰ ਵਾਰ ਨਾ ਆਪਣਾ ਪਾਰਾ ਹਾਈ ਨਾ ਰੱਖਿਆ ਕਰ, ਬੋਲਣ ਲੱਗਿਆ ਨਾ ਪਹਿਲਾਂ ਸੋਚ ਵੀ ਲਈਦਾ ਹੁੰਦਾ। ਉਹ ਤੈਨੂੰ ਪਤਾ ਵੀ ਹੈ ਉਹਨੂੰ ਪੈਸੇ ਕਿਉਂ ਚਾਹੀਦੇ ਆ? ਅੱਜ ਉਹਦੇ ਬੱਚੇ ਦਾ ਜਨਮ ਦਿਨ ਆ, ਤੇ ਅੱਜ ਜੇ ਉਹ ਘਰੇ ਕੇਕ ਜਾਂ ਸਮਾਨ ਨਾ ਲੈ ਕੇ ਗਈ ਨਾ, ਉਹਦੇ ਬੱਚੇ ਦਾ ਦਿਲ ਟੁੱਟ ਜੂ।
ਅੱਛਾ, ਅੱਜ ਤੇਰੇ ਮੁੰਡੇ ਦਾ ਬਰਥਡੇ ਹੈ। ਮੇਰੀ ਗੱਲ ਸੁਣ ਜੈਸਮਿਨ, ਗਰੀਬਾਂ ਦੇ ਨਾ ਕੋਈ ਬਰਥਡੇ ਸ਼ਰਡੇ ਨਹੀਂ ਹੁੰਦੇ ਤੇ ਉਹਨਾਂ ਦੇ ਬਰਥਡੇ ਤੇ ਕੋਈ ਕੇਕ ਨਹੀਂ ਕੱਟਿਆ ਜਾਂਦਾ। ਆ ਲੈ ਫੜ 100 ਰੁਪਈਆ, ਜਾਂਦੇ ਨੂੰ ਨਾ ਦੋ ਪੇਸਟਰੀਆਂ ਲੈ ਜੀ ਤੇ ਉਹਦੇ ਤੇ ਮੋਮਬੱਤੀ ਰੱਖ ਕੇ ਪੇਸਟਰੀਆਂ ਕੱਟ ਲਈ।
ਮੈਂ ਹਾਲੇ ਨਾ ਸੈੱਟ ਹੀ ਸਵਾਰ ਕੇ ਗਈ ਸੀ ਕਿ ਬਹਿ ਕੇ ਆਰਾਮ ਨਾਲ ਫੋਨ ਚਲਾਉਂਗੀ ਤੇ ਮੇਰੀ ਮਾਂ ਦਾ ਹੀ ਫੋਨ ਆ ਗਿਆ। ਹੈਲੋ, ਹਾਂਜੀ ਮੰਮੀ।
ਹੋਰ ਮੇਰੀ ਧੀ ਰਾਣੀਏ, ਕਿੱਦਾਂ? ਮੇਰੀ ਬੁਗਲੋ, ਮੇਰੀ ਗੁੱਗਲੋ, ਠੀਕ ਆ ਨਾ?
ਉਹ ਮੈਂ ਤਾਂ ਠੀਕ ਆ ਮੰਮੀ, ਮੈਨੂੰ ਇੱਕ ਗੱਲ ਸਮਝ ਨਹੀਂ ਆਈ। ਆਪਣੇ ਦੋਨਾਂ 'ਚ ਇੱਕੋ ਗੱਲ ਹੋਈ ਸੀਗੀ ਨਾ ਕਿ ਆਪਾਂ ਦਿਨ ਦੇ ਵਿੱਚ 2 ਤੋਂ 3 ਘੰਟੇ ਗੱਲ ਕਰਨੀ ਹੈ, ਤੇ ਅੱਜ ਸਵੇਰ ਦਾ ਤੁਸੀਂ ਫੋਨ ਹੀ ਨਹੀਂ ਕੀਤਾ ਕੋਈ।
ਕੀ ਦੱਸਾਂ ਤੈਨੂੰ ਧੀ ਰਾਣੀਏ, ਆ ਜਦੋਂ ਦੀ ਨਾ ਤੇਰੀ ਭਾਬੀ ਵਿਆਹ ਕੇ ਲਿਆਂਦੀ ਆ, ਇਹ ਮੰਜੇ ਨਾਲ ਹੀ ਲੱਗੀ ਰਹਿੰਦੀ ਆ। ਤੇਰਾ ਪਿਓ ਵੀ ਕੰਮ ਤੇ ਗਿਆ ਤੇ ਤੇਰਾ ਭਰਾ ਵੀ ਕੰਮ ਤੇ ਗਿਆ। ਪਿੱਛੋਂ ਇਹ ਚੀਕਾਂ ਮਾਰਨ ਲੱਗ ਗਈ, ਮੇਰਾ ਢਿੱਡ ਦੁਖਦਾ, ਮੇਰਾ ਢਿੱਡ ਦੁਖਦਾ। ਫਿਰ ਇਹਨੂੰ ਮੈਂ ਇਕੱਲੀ ਜਾ ਕੇ ਹਸਪੀਟਲ ਦਿਖਾ ਕੇ ਲਿਆਈ ਆ।
ਆਹਾਂ, ਇਹ ਤਾਂ ਮੈਨੂੰ ਪਤਾ ਹੀ ਹੈ ਕਿ ਇਹ ਪਹਿਲਾਂ ਹੀ ਬਿਮਾਰ ਐਡੀ ਰਹਿੰਦੀ ਹੈ ਨਾ, ਹੁਣ ਕਿਹੜੀ ਇਹਦੇ 'ਚ ਨਵੀਂ ਬਿਮਾਰੀ ਲੱਭ ਗਈ ਤੁਹਾਨੂੰ?
ਕੀ ਦੱਸਾਂ ਤੈਨੂੰ ਧੀਏ, ਆਹ ਜਦੋਂ ਦੀ ਤੇਰੀ ਭਰਜਾਈ ਵਿਆਹ ਕੇ ਲਿਆਂਦੀ ਆ ਨਾ, ਇਹ ਕਦੇ ਮੇਰਾ ਕਹਿੰਦੀ ਢਿੱਡ ਦੁਖਦਾ, ਕਦੇ ਮੇਰਾ ਸਿਰ ਦੁਖਦਾ, ਕਦੇ ਮੇਰੀਆਂ ਲੱਤਾਂ ਦੁਖਦੀਆਂ। ਮੈਂ ਕਹਿੰਦੀ ਬਹੂ ਨਾ ਵਿਆਹ ਕੇ ਲਿਆਂਦੀ, ਬਿਮਾਰੀ ਲੈ ਆਂਦੀ ਔਂਤਰਾ।
ਨਾ ਮੰਮੀ, ਆਹ ਕੀ ਗੱਲ ਹੋਈ? ਕਰੋ ਹਾਂ ਇਹਦੀ ਮਾਂ ਨਾਲ ਗੱਲ, ਉਹਨੂੰ ਕਹੋ ਹਾਂ ਬਿਠਾ ਕੇ ਵੀ ਆਹ ਕੀ ਆ ਬਿਮਾਰੀ ਜੀ ਸਾਡੇ ਪੱਲੇ ਬੰਨ੍ਹਤੀ ਹੈ, ਨਾ ਸਾਨੂੰ ਦਾਜ ਦਿੱਤਾ ਤੇ ਨਾ ਸਾਨੂੰ ਕੁੜੀ ਚੱਜ ਦੀ ਦਿੱਤੀ ਹੈ।
ਇਹਦੀ ਮਾਂ ਨੂੰ ਹੁਣ ਮੈਂ ਸਵਾਹ ਕਵਾਂ? ਜਦੋਂ ਵੀ ਮੈਂ ਇਹਨੂੰ ਫੋਨ ਕਰਦੀ ਆ ਨਾ, ਉਹ ਉਲਟਾ ਇਹੀ ਕਹਿ ਦਿੰਦੀ ਆ, ਹੁਣ ਤੁਹਾਡੀ ਧੀ ਆ ਤੇ ਤੁਸੀਂ ਇਹਦਾ ਖਿਆਲ ਰੱਖਣਾ ਆ।
ਬਸ ਸਹੀ ਹੈ ਮੰਮੀ, ਇਹਦੀ ਮਾਂ ਦੀਆਂ ਨਾ ਗੱਲਾਂ ਤੋਂ ਹੀ ਪਤਾ ਲੱਗਦਾ ਪਿਆ ਜਿਹੜੇ ਹਿਸਾਬ ਨਾਲ ਤੁਸੀਂ ਦੱਸਦੇ ਪਏ ਹੋ, ਉਹਨਾਂ ਨੇ ਵੀ ਨਾ ਇਹਦੇ ਕੋਲੋਂ ਖਹਿੜਾ ਹੀ ਛੁਡਾਇਆ।
ਉਹ ਛੱਡ ਪਰੇ, ਕਿੱਥੇ ਆਪਾਂ ਮਨਹੂਸ ਜੀ ਦੀਆਂ ਗੱਲਾਂ ਲੈ ਕੇ ਬਹਿ ਗਏ ਆ। ਤੂੰ ਇਹ ਦੱਸ, ਤੂੰ ਆਪਣੇ ਸਹੁਰੇ ਠੀਕ ਆ ਨਾ? ਰਹਿ ਰਹੀ ਆ ਨਾ ਰੋਬ ਨਾਲ?
ਉਹ ਲੈ ਮੰਮੀ, ਮੇਰੀ ਸੱਸ ਤਾਂ ਸਾਰਾ ਦਿਨ ਰਾਧਿਕਾ ਰਾਧਿਕਾ ਕਰਦੀ ਨਹੀਂ ਥੱਕਦੀ। ਅੱਜ ਜਿਸ ਦਿਨ ਦੀ ਨਾ ਜੈਸਮੀਨ ਗਈ ਐ ਇਸ ਘਰੋਂ, ਮੇਰੀ ਤਾਂ ਇਸ ਘਰ 'ਚ ਨਾ ਪੂਰੀ ਬੁੱਕਤ ਪੈ ਰਹੀ ਹੈ। ਜਦ ਦੀ ਜੈਸਮੀਨ ਸੀ ਨਾ ਇਸ ਘਰ 'ਚ, ਉਹੀ ਜਠਾਣੀ ਵਾਲਾ ਐਟੀਟਿਊਡ, ਆਪਣੇ ਆਪ ਨੂੰ ਤਾਂ ਪਤਾ ਨਹੀਂ ਕੀ ਸਮਝਦੀ ਸੀ। ਤੇ ਉੱਤੋਂ ਮੰਮੀ ਨੇ ਵੀ ਮੈਨੂੰ ਇਹੀ ਕਹਿਣਾ ਕਿ ਭਾਈ ਜੋ ਕੰਮ ਕਰਨਾ ਨਾ ਆਖੇ ਜੈਸਮੀਨ ਨੂੰ ਪੁੱਛ ਕੇ ਕਰਨਾ, ਇਹਦੇ ਕੋਲ ਕੋਈ ਕੰਮ ਪੁੱਛਦੀ ਹੈ ਮੇਰੀ ਜੁੱਤੀ।
ਉਹ ਤਾਂ ਮੈਨੂੰ ਪਤਾ, ਤੇਰੀ ਸੱਸ ਨਾ ਜੈਸਮੀਨ ਜੈਸਮੀਨ ਬਾਹਲੀ ਕਰਦੀ ਆ।
ਤੇ ਮੰਮੀ, ਜਦ ਦੀ ਜੈਸਮੀਨ ਗਈ ਹੈ ਨਾ ਇਸ ਘਰ 'ਚੋਂ, ਮੇਰੀ ਸੱਸ ਨਾ ਹੁਣ ਮੇਰੇ ਕੋਲ ਪੁੱਛ ਪੁੱਛ ਕੇ ਕੰਮ ਕਰਦੀ ਹੈ।
ਕਿਉਂ ਫਿਰ, ਮੰਨਦੀ ਆ ਨਾ ਆਪਣੀ ਮਾਂ ਨੂੰ? ਜਿੱਦਾਂ ਮੈਂ ਤੈਨੂੰ ਕਿਹਾ ਸੀ ਕਿ ਮੇਰੇ ਹਿਸਾਬ ਨਾਲ ਚੱਲੀ, ਤਾਂ ਹੀ ਤੇਰੇ ਸਹੁਰਿਆਂ 'ਚ ਤੇਰੀ ਬੁੱਕਤ ਪੈਣੀ ਆ।
ਉਹ ਹਾਂਜੀ ਮੰਮੀ, ਇਹ ਗੱਲ ਤਾਂ ਨਾ ਵੈਸੇ ਮੰਨਣ ਵਾਲੀ ਆ। ਜਿੱਦਾਂ ਜਿੱਦਾਂ ਤੁਸੀਂ ਮੈਨੂੰ ਸਮਝਾਉਂਦੇ ਰਹੇ ਤੇ ਉਦਾਂ ਹੀ ਉਦਾਂ ਹੀ ਮੈਂ ਕਰਦੀ ਰਹੀ। ਉਸੇ ਹਿਸਾਬ ਨਾਲ ਚੱਲ ਕੇ ਨਾ ਅੱਜ ਮੈਂ ਇਸ ਘਰ 'ਚ ਰਾਜ ਕਰਦੀ ਪਈ ਆ।
ਓਹੋ, ਮੈਂ ਤਾਂ ਆਪ ਚਾਹੁੰਦੀ ਆ ਕਿ ਮੇਰੀ ਧੀ ਨਾ ਉੱਥੇ ਰਾਜ ਕਰੇ ਤੇ ਸਾਰੇ ਤੇਰੇ ਅੱਗੇ ਪਿੱਛੇ ਰਹਿਣ। ਆ ਜੈਸਮੀਨ ਜਦੋਂ ਦੀ ਗਈ ਆ, ਮੁੜ ਕੇ ਦੁਬਾਰਾ ਆਈ ਤਾਂ ਨਹੀਂ? ਜੇ ਆਈ ਵੀ ਨਾ, ਉਹਨੂੰ ਬਾਹਰੋਂ ਹੀ ਭਜਾ ਦੇਣੀ।
ਪਰ ਨਹੀਂ ਨਹੀਂ ਮੰਮੀ, ਆਈ ਤਾਂ ਹੈ ਨਹੀਂ, ਜੇ ਆਈ ਵੀ ਨਾ ਤਾਂ ਮੈਂ ਬਾਹਰੋਂ ਬਾਹਰ ਭਜਾ ਦੇਣੀ ਆ। ਪਰ ਇੱਕ ਗੱਲ ਹੈ ਮੰਮੀ, ਜੈਸਮੀਨ ਦੀ ਨਾ ਇੱਕੋ ਦਿਨ 'ਚ ਪੂਰੀ ਦੁਨੀਆ ਬਦਲ ਗਈ, ਪਰ ਉਸ ਜਨਾਨੀ ਨੇ ਨਾ ਸੀ ਤੱਕ ਨਹੀਂ ਕੀਤੀ।
ਉਹ ਸੀ ਛੱਡ, ਉਹਦੀ ਤਾਂ ਚੀਕ ਨਿਕਲ ਗਈ ਹੋਣੀ ਆ, ਬਸ ਉਹ ਸ਼ੋਅ ਨਹੀਂ ਕਰਦੀ ਹੈਗੀ। ਨਾਲੇ ਰਾਧਿਕਾ ਗੁੱਡੀ, ਉਹਨਾਂ ਘਰਾਂ ਵਿੱਚ ਨਾ ਨੂੰਹਾਂ ਦੀਆਂ ਬੁੱਕਤਾਂ ਨਹੀਂ ਪੈਂਦੀਆਂ ਜਿੱਥੇ ਘਰ ਵਾਲਿਆਂ ਦਾ ਸਾਥ ਨਾ ਹੋਵੇ।
ਉਹ ਨਹੀਂ ਨਹੀਂ ਮੰਮੀ, ਆ ਜਿਹੜੀਆਂ ਨੂੰਹਾਂ ਦੀਆਂ ਬੁੱਕਤਾਂ ਨਹੀਂ ਨਾ ਪੈਂਦੀਆਂ, ਆ ਬੁੱਕਤਾਂ ਤਾਂ ਪਵਾਉਣੀਆਂ ਪੈਂਦੀਆਂ। ਹੁਣ ਤੁਹਾਡਾ ਜਵਾਈ ਲਾ ਲਓ, ਮੈਨੂੰ ਸਹੀ ਤਰ੍ਹਾਂ ਨਾ ਬੁਲਾਉਂਦੇ ਵੀ ਨਹੀਂ ਹੈਗੇ, ਪਰ ਮੈਂ ਫਿਰ ਵੀ ਇਸ ਘਰ 'ਚ ਨਾ ਆਪਣੀ ਬੁੱਕਤ ਪਵਾਈ ਹੋਈ ਆ।
ਇਹ ਕੀ ਗੱਲ, ਪਵਨ ਦੀ ਹਜੇ ਵੀ ਆਕੜ ਗਈ ਨਹੀਂ? ਉਹ ਹਜੇ ਵੀ ਤੇਰੇ ਨਾਲ ਮੂੰਹ ਬਿੰਗਾ ਬਣਾਈ ਬੈਠਾ ਆ।
ਹੋਰ ਕੀ, ਮੈਂ ਬੁਲਾਨੀ ਰਹਿੰਦੀ ਆ ਤੇ ਉਹ ਕਿਸੇ ਗੱਲ ਦਾ ਜਵਾਬ ਹੀ ਨਹੀਂ ਦਿੰਦੇ।
ਕੋਈ ਗੱਲ ਨਹੀਂ, ਆ ਲੈਂਦੇ ਤੇਰੇ ਭਰਾ ਨੂੰ ਤੇ ਉਹਨੂੰ ਕਹਿੰਨੀ ਆ ਕਿ ਜਾ ਕੇ ਨਾ ਆਪਣੇ ਜਵਾਈ ਭਾਈ ਨੂੰ ਸਮਝਾ ਕੇ ਆ।
ਉਹ ਮੁੰਡੇ ਤੁਹਾਡੇ ਕੋਲ ਕਿੱਥੇ ਵੇਲ ਆਪਣੀ ਭੈਣ ਵਾਸਤੇ, ਉਹ ਆਪਣੀ ਜਨਾਨੀ ਨੂੰ ਦਵਾਈਆਂ ਦਵਾਉਣ ਤੋਂ ਵੇਲ ਮਿਲੇ ਉਹਨੂੰ ਤਾਂ ਹੀ ਆ ਨਾ।
ਕਿਸੇ ਦਿਨ ਨਾ ਤੂੰ ਉਹਨੂੰ ਬਹਾਨੇ ਨਾਲ ਇੱਧਰ ਲੈ ਕੇ ਆ, ਫਿਰ ਉਹਨੂੰ ਸਮਝਾਉਂਦੀ ਆ। ਇੱਕ ਤਾਂ ਇੱਧਰ ਆ ਕੇ ਵੀ ਨਹੀਂ ਨਾ ਰਾਜੀ।
ਚਲੋ ਛੱਡੋ ਮੰਮੀ, ਮੈਨੂੰ ਤੁਹਾਡਾ ਜਵਾਈ ਨਹੀਂ ਵੀ ਬੁਲਾਉਂਦਾ ਨਾ, ਮੈਨੂੰ ਕੋਈ ਦਿੱਕਤ ਨਹੀਂ ਹੈ। ਮੈਨੂੰ ਇੰਨਾ ਪਤਾ ਕਿ ਮੈਂ ਇਸ ਘਰ 'ਚ ਟੋਰ ਨਾਲ ਰਹਿ ਰਹੀ ਹਾਂ।
ਬਸ ਪੁੱਤ, ਤੇਰੀ ਉੱਥੇ ਟੋਰ ਰਹਿਣੀ ਚਾਹੀਦੀ ਆ। ਤੈਨੂੰ ਵੀ ਪਤਾ ਆ ਇਹ ਗੇਮ ਆਪਾਂ ਪਾਈ ਕਿਉਂ ਆ।
ਮੰਮੀ ਜੀ, ਮੈਨੂੰ ਦਵਾਈ ਦੇ ਦੋਗੇ? ਆਹ ਦਰਦ ਨਾ ਦੁਬਾਰਾ ਹੋਣ ਲੱਗ ਗਈ ਆ।
ਲਓ ਜੀ, ਆ ਗਿਆ ਤੁਹਾਡੀ ਲਾਡਲੀ ਨੂੰਹ ਦਾ ਆਰਡਰ।
ਆ ਸੁਣ ਲਿਆ ਨਾ ਤੂੰ ਆਪਣੀ ਭਾਬੀ ਦਾ ਆਰਡਰ? ਮੰਮੀ ਜੀ, ਮੈਨੂੰ ਕਦੇ ਚਾਹ ਦੇ ਦਿਓ, ਕਦੇ ਮੈਨੂੰ ਦੁੱਧ ਦੇ ਦਿਓ ਤੇ ਕਦੇ ਮੈਨੂੰ ਦਵਾਈ ਦੇ ਦਿਓ, ਕਦੇ ਗੁੜ ਦੇ ਦਿਓ। ਮੈਨੂੰ ਤਾਂ ਇਹ ਲੱਗਦਾ ਮੈਂ ਬਹੂ ਨਹੀਂ ਵਿਆਹ ਕੇ ਲਿਆਂਦੀ, ਬਿਮਾਰੀ ਦੀ ਪੰਡ ਵਿਆਹ ਕੇ ਲਿਆਂਦੀ ਆ।
ਨਾ ਇਹਨੂੰ ਪੁੱਛੋ, ਜਦੋਂ ਤੂੰ ਨਵੇਂ ਨਵੇਂ ਸੂਟ ਲੈ ਕੇ ਆਨੀ ਐ, ਆਪਣੀ ਸੱਸ ਵਾਸਤੇ ਇੱਕ ਵੀ ਸੂਟ ਕਦੇ ਲੈ ਕੇ ਆਈ ਐ?
ਲੈ, ਸੂਟ ਦੀ ਗੱਲ ਕਰਦੀ ਆ ਤੂੰ? ਉਹ ਸੂਟ ਦਾ ਨਾਂ ਸੁਣ ਕੇ ਤਾਂ ਬੈੱਡ ਤੋਂ ਛਾਲ ਮਾਰ ਦਿੰਦੀ ਮਿੰਟਾਂ 'ਚ। ਕਹਿੰਦੀ ਮੇਰਾ ਢਿੱਡ ਵੀ ਨਹੀਂ ਦੁਖਦਾ, ਫਿਰ ਇਹਦਾ ਸਿਰ ਵੀ ਨਹੀਂ ਦੁਖਦਾ, ਨਾ ਲੱਤਾਂ ਦੁਖਣ। ਉੱਤੋਂ ਇਹਦਾ ਘਰ ਵਾਲਾ ਉਹ ਇਹਨੂੰ ਮੋਟਰਸਾਈਕਲ ਤੇ ਬਿਠਾਉਂਦਾ, ਫਿਰ ਛੂ ਛਾਂ ਛੀ।
ਉਹ ਮੰਮੀ, ਜਦ ਆਪਣਾ ਹੀ ਸਿੱਕਾ ਖੋਟਾ ਹੋਵੇ ਤਾਂ ਬਗਾਨੇ ਨੂੰ ਕੀ ਕਹਿਣਾ। ਆਪਣੇ ਨਾ ਮੁੰਡੇ ਨੂੰ ਸਮਝਾਓ, ਆ ਜ਼ਿਆਦਾ ਜੋਰੂ ਦਾ ਗੁਲਾਮ ਨਾ ਬਣੇ।
ਉਹ ਤੇਰੇ ਭਰਾ ਨੂੰ ਮੈਂ ਸਵਾਹ ਸਮਝਾਵਾਂ, ਕਦੇ ਉਹ ਜਨਾਨੀ ਵੱਲ ਦਾ ਹੋ ਜਾਂਦਾ ਤੇ ਕਦੇ ਮਾਂ ਵੱਲ ਦਾ।
ਪਰ ਰਾਧਿਕਾ, ਇੱਕ ਗੱਲ ਦੀ ਸਿਫਤ ਆ ਮੇਰੀ ਨੂੰਹ ਦੀ, ਜਿੰਨੀ ਮਰਜ਼ੀ ਬਿਮਾਰ ਹੋਵੇ, ਸਵੇਰੇ ਹੀ ਨਹਾ ਧੋ ਕੇ ਫਿੱਟ ਜਿਹਾ ਸੂਟ ਪਾ ਕੇ ਨਾ ਪੈ ਜਾਂਦੀ ਮੰਜੇ ਤੇ। ਉਹ ਤਿਆਰ ਸ਼ਿਆਰ ਤਾਂ ਐ ਹੁੰਦੀ ਹੈ ਨਾ ਜਿਵੇਂ ਤਿਆਰ ਸ਼ਿਆਰ ਹੋਏ ਬਿਨਾ ਇਹਦੇ ਸੰਗੋਂ ਦਵਾਈ ਨਹੀਂ ਉਤਰਨੀ।
ਚਲੋ ਮੰਮੀ, ਜਾ ਕੇ ਨਾ ਦਿਓ ਦਵਾਈ। ਆ ਫੇਰ ਆ ਸੜੀ ਜੀ ਆਵਾਜ਼ ਮਾਰੂਗੀ ਨਾ, ਤਾਂ ਮੈਨੂੰ ਤਾਂ ਉਦਾਂ ਹੀ ਇਹਦੀ ਆਵਾਜ਼ ਸੁਣ ਕੇ ਬੜਾ ਗੁੱਸਾ ਆਉਂਦਾ।
ਹਾਂ ਹਾਂ ਪੁੱਤ, ਆਈ ਮੈਂ ਉਹਨੂੰ ਦਵਾਈ ਦੇ ਕੇ ਬਿਮਾਰੀ ਜੀ ਨੂੰ। ਹਜੇ ਆਪਣੀ ਮਾਵਾਂ ਧੀਆਂ ਦੀ ਗੱਲਾਂ ਕਿੱਥੇ ਖਤਮ ਹੋਈਆਂ। ਠੀਕ ਆ, ਆਈ ਮੈਂ। ਨੀ ਤੇਰਾ ਤਾਂ ਢਿੱਡ ਦਰਦ ਹੋ ਰਿਹਾ ਸੀਗਾ ਤੇ ਤੈਨੂੰ ਢਿੱਡ ਦਰਦ ਦੀ ਦਵਾਈ ਲਿਆ ਕੇ ਦਿੱਤੀ ਸੀਗੀ। ਤੇਰਾ ਸਿਰ ਕਦੋਂ ਦਰਦ ਹੋਣ ਲੱਗ ਗਿਆ ਜਿਹੜਾ ਬੰਨ ਕੇ ਬੈਠੀ ਆ?
ਹੁਣ ਕੀ ਦੱਸਾਂ, ਕੋਲ ਬਹਿ ਕੇ ਧੀ ਨਾਲ ਚੁਗਲੀਆਂ ਕਰੋਗੇ, ਸਿਰ ਤਾਂ ਆਪੇ ਹੀ ਦੁਖਣਾ।
ਨੀ ਆ ਕੀ ਐਂ ਕਰਦੀ ਆ? ਜਦੋਂ ਤੂੰ ਐਂ ਕਰਦੀ ਆ ਨਾ, ਪੱਕਾ ਹੀ ਤੂੰ ਮੇਰੇ ਤੇ ਮੇਰੀ ਧੀ ਬਾਰੇ ਕੁਝ ਮਾੜਾ ਹੀ ਸੋਚਦੀ ਆ। ਤੈਨੂੰ ਨਹੀਂ ਪਤਾ ਮੈਂ ਵੀ ਅੰਤਰਜਾਮੀ ਆ ਤੇ ਮੈਂ ਦਿਲਾਂ ਦੀਆਂ ਬੁੱਝ ਲੈਂਦੀ ਆ।
ਅੱਛਾ ਮੰਮੀ ਜੀ, ਚਲੋ ਫਿਰ ਦੱਸੋ ਮੈਂ ਕੀ ਸੋਚਿਆ ਹੋਊਗਾ?
ਪੱਕਾ ਇਹੀ ਸੋਚਦੀ ਹੋਣੀ ਆ, ਪਹਿਲਾਂ ਤਾਂ ਮੇਰਾ ਢਿੱਡ ਹੀ ਦਰਦ ਸੀਗਾ, ਹੁਣ ਆਹ ਮਾਵਾਂ ਧੀਆਂ ਦੀ ਗੱਲਾਂ ਨੇ ਮੇਰਾ ਸਿਰ ਵੀ ਦੁਖਣਾ ਲਾਤਾ।
ਮੰਮੀ, ਹੁਣ ਨਾ ਮੈਨੂੰ ਦਵਾਈ ਲਿਆ ਦਿਓ, ਮੇਰੇ ਦਰਦ ਬਹੁਤ ਹੋਈ ਜਾਂਦੀ ਆ। ਨਾਲੇ ਆਹ ਸਵੇਰ ਦੀ ਨਾ ਢਿੱਡ 'ਚ ਦਰਦ ਇੰਨੀ ਕੁ ਜ਼ਿਆਦਾ ਹੋਈ ਜਾਂਦੀ ਆ ਨਾ, ਮੈਨੂੰ ਲੱਗਦਾ ਮੇਰੇ ਧਰਨ ਪੈ ਗਈ ਆ।
ਨਹੀਂ, ਜੇ ਤੈਨੂੰ ਪਤਾ ਸੀ ਕਿ ਮੇਰੇ ਧਰਨ ਪਈ ਆ, ਫਿਰ ਡਾਕਟਰ ਕੋਲ ਕਾਹਤੇ ਗਏ ਸੀ ਆਪਾਂ? ਆਪਾਂ ਦਾਈ ਨੂੰ ਘਰੇ ਬੁਲਾ ਲੈਂਦੇ। ਦਾਈ ਦਾ ਵੀ ਮੈਂ ਕੀ ਕਰਾਂ, ਜਦੋਂ ਵੀ ਆਂਦੀ ਹੈ ਨਾ, ਜਾਂਦੀ ਜਾਂਦੀ ਇੱਕੋ ਹੀ ਗੱਲ ਸੁਣਾ ਕੇ ਜਾਂਦੀ ਆ। ਇੰਨੀ ਵਾਰੀ ਤਾਂ ਤੁਸੀਂ ਆਪਣੀ ਨੂੰਹ ਨੂੰ ਨਹੀਂ ਟੁੱਟ ਕੇ ਪੈਂਦੇ ਜਿੰਨੀ ਵਾਰੀ ਇਹਦੇ ਧਰਨ ਪੈ ਜਾਂਦੀ ਆ। ਬਸ ਬਸ, ਆ ਰੋਣ ਵਾਲੀ ਬੂਥੀ ਨਾ ਬਣਾ, ਬੁਲਾ ਕੇ ਲਿਆਨੀ ਮੈਂ ਦਾਈ ਨੂੰ।
ਤੇਰੀ ਮੰਮੀ ਨੇ ਕੋਈ ਕੇਕ ਕੂਕ ਨਹੀਂ ਲੈ ਕੇ ਆਣਾ, ਉੱਦਾਂ ਹੀ ਅੱਧੇ ਘੰਟੇ ਦਾ ਬਿਠਾ ਕੇ ਰੱਖਿਆ ਹੋਇਆ ਪਾਗਲਾਂ ਦੀ ਤਰ੍ਹਾਂ।
ਪਰੀ, ਮੈਂ ਤੈਨੂੰ ਕਿਹਾ ਨਾ, ਮੇਰੀ ਮੰਮੀ ਆਊਗੀ ਨਾ, ਕੁਛ ਨਾ ਕੁਛ ਲੈ ਕੇ ਹੀ ਆਉਗੇ, ਖਾਲੀ ਹੱਥ ਨਹੀਂ ਆਉਗੇ।
ਪਰ ਦੀਦੀ, ਅੱਜ ਨਹੀਂ ਕੇਕ ਮਿਲਣਾ।
ਵੰਸ਼, ਗੁੱਸਾ ਕਿਉਂ ਕਰਦਾ? ਅੱਜ ਤੈਨੂੰ ਕੇਕ ਖਿਲਾ ਕੇ ਹੀ ਭੇਜੂੰਗਾ।
ਦੋਨੋਂ ਭਰਾ ਕਦੋਂ ਦੇ ਇਹੀ ਕਹੀ ਜਾਂਦੇ ਹੋ ਘੰਟੇ ਦੇ, ਕੇਕ ਆਊਗਾ, ਕੇਕ ਆਊਗਾ, ਕਦੋਂ ਆਊਗਾ ਕੇਕ?
ਪਰੀ, ਬਸ 10 ਮਿੰਟ ਖੜ ਜਾ। ਅੱਗੇ ਵੀ ਤਾਂ ਕੇਕ ਖਾ ਕੇ ਜਾਂਦੀ ਹੈ ਨਾ, ਇਸ ਵਾਰ ਵੀ ਤੈਨੂੰ ਕੇਕ ਖਵਾ ਕੇ ਹੀ ਭੇਜਾਂਗੇ। ਪਰੀ, ਮੰਮੀ ਨਾ ਕੰਮ ਕਰਦੇ ਦੇ ਨਾ ਉਹ ਲੇਟ ਹੋ ਜਾਂਦੀ ਹੈ।
ਸਾਡਾ ਘਰ ਤੇਰੇ ਪੁਰਾਣੇ ਘਰ ਦੇ ਕੋਲ ਹੈਗਾ, ਅਸੀਂ ਘਰੇ ਵੀ ਜਾਣਾ, ਹਨੇਰਾ ਦੇਖ ਕਿੰਨਾ ਹੁੰਦਾ ਪਿਆ।
ਪਰੀ, ਉਹ ਤਾਂ ਕੋਈ ਗੱਲ ਨਹੀਂ, ਮੇਰੀ ਮੰਮੀ ਛੱਡ ਆਉਣਗੇ। ਤੁਸੀਂ ਮੇਰੇ ਲਈ ਗਿਫਟ ਨਹੀਂ ਲੈ ਕੇ ਆਏ?
ਮੇਰੀ ਮੰਮੀ ਕਹਿੰਦੇ ਆ, ਜਿਹੋ ਜਿਹੀ ਪਾਰਟੀ ਉਹੋ ਜਿਹਾ ਗਿਫਟ। ਜਿਹੜਾ ਤੁਸੀਂ ਬਰਥਡੇ ਮਨਾਇਆ ਸੀ ਪਿਛਲੇ ਵਾਲੇ ਘਰ 'ਚ, ਉਹ ਕਿੰਨਾ ਗੁਬਾਰੇ ਗੁਬੂਰੇ ਸਜਾ ਕੇ ਬਣਾਇਆ ਸੀ, ਹੁਣ ਕਿੱਥੇ? ਮੇਰੀ ਮੰਮੀ ਕਹਿੰਦੇ ਉਹਨਾਂ ਦੇ ਹਾਲਾਤ ਹੀ ਇੱਦਾਂ ਦੇ ਨੇ, ਉਹਨਾਂ ਨੇ ਕਿੱਥੇ ਕੇਕ ਕੱਟਣਾ, ਇਸ ਕਰਕੇ ਕੋਈ ਗਿਫਟ ਨਹੀਂ ਲੈ ਕੇ ਆਏ। ਚੱਲ ਵੰਸ਼, ਚੱਲ ਧਰੁਵ। ਜੇ ਨਾ ਭਰਾਵਾਂ ਦੀਆਂ ਜੱਫੀਆਂ ਖਤਮ ਹੋਣਗੀਆਂ ਤਾਂ ਹੀ ਕੇਕ ਆਏਗਾ।
ਆਰਵ ਬੇਟਾ, ਤੇਰੇ ਫਰੈਂਡਸ ਕਿਉਂ ਚਲੇ ਗਏ? ਮੈਂ ਆਵਾਜ਼ਾਂ ਮਾਰਦੀ ਰਹਿ ਗਈ ਹਾਂ, ਭੱਜੇ ਗਏ ਨੇ। ਜਾ, ਉਹਨਾਂ ਨੂੰ ਬੁਲਾ ਕੇ ਲਿਆ। ਬੈਠ ਇੱਥੇ। ਆਰਵ, ਮੈਨੂੰ ਤੁਹਾਡੇ ਦੋਨਾਂ ਦੇ ਸ਼ਕਲਾਂ ਵੇਖ ਕੇ ਇਦਾਂ ਕਿਉਂ ਲੱਗਦਾ ਪਿਆ ਕਿ ਤੇਰੇ ਫਰੈਂਡਸ ਤੇਰਾ ਮਜ਼ਾਕ ਉਡਾ ਕੇ ਗਏ ਨੇ?
ਮੰਮੀ, ਉਹ ਮੇਰੇ ਦੋਸਤ ਨਹੀਂ ਸੀ, ਉਹ ਮੇਰੇ ਮਤਲਬੀ ਦੋਸਤ ਸੀ। ਮੰਮੀ, ਜਿਹੜਾ ਦੋਸਤ ਚੰਗਾ ਮਾੜਾ ਟਾਈਮ ਦੇਖ ਕੇ ਦੋਸਤੀ ਨਿਭਾਏ, ਉਹ ਕਾਹਦਾ ਦੋਸਤ?
ਸਹੀ ਗੱਲ ਹੈ, ਇਨਸਾਨ ਨਾ ਮਾੜਾ ਚੰਗਾ ਟਾਈਮ ਦੇਖ ਕੇ ਹੀ ਨਾ ਰਿਸ਼ਤੇ ਨਿਭਾਉਂਦਾ ਵੈ, ਤੇ ਤੈਨੂੰ ਇਹ ਗੱਲ ਜਲਦੀ ਸਮਝ ਆ ਗਈ। ਚੱਲ ਕੋਈ ਗੱਲ ਨਹੀਂ, ਤੇਰੇ ਨਾਲ ਤੇਰੇ ਫਰੈਂਡਸ ਨਹੀਂ ਹੈਗੇ, ਤੇਰਾ ਭਰਾ ਤੇ ਤੇਰੀ ਮਾਂ ਤਾਂ ਹੈਗੀ ਆ ਨਾ। ਰੁਕ, ਮੈਂ ਕੇਕ ਪਲੇਟ 'ਚ ਰੱਖ ਕੇ ਲਿਆਈ।
ਮੇਰੀ ਗੱਲ ਸੁਣ ਜੈਸਮਿਨ, ਗਰੀਬਾਂ ਦੇ ਨਾ ਕੋਈ ਬਰਥਡੇ ਸ਼ਰਡੇ ਨਹੀਂ ਹੁੰਦੇ ਤੇ ਉਹਨਾਂ ਦੇ ਬਰਥਡੇ ਤੇ ਕੋਈ ਕੇਕ ਨਹੀਂ ਕੱਟਿਆ ਜਾਂਦਾ। ਆ ਲੈ ਫੜ 100 ਰੁਪਈਆ, ਜਾਂਦੇ ਨੂੰ ਨਾ ਦੋ ਪੇਸਟਰੀਆਂ ਲੈ ਜੀਂ ਤੇ ਉਹਦੇ ਤੇ ਮੋਮਬੱਤੀ ਰੱਖ ਕੇ ਪੇਸਟਰੀਆਂ ਕੱਟ ਲਈਂ।